ਸੋਰਠ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪਣੇ ਮੁਖਾਰਬਿੰਦ ਦੁਆਰਾ ਉਪਦੇਸ਼ ਬਖਸ਼ ਰਹੇ ਨੇ। ਸੰਤਹੁ ਹਰਿ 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 ਆਰਾਧਹੁ, ਹਰਿ ਆਰਾਧ ਸਭੋ ਕਿਛ ਪਾਈਐ, ਕਾਰਜ ਸਗਲੇ ਸਾਧਹੁ। ਜੇ ਸੌਖੇ ਜਿਹੇ ਅਰਥ ਦਾਸ ਬੇਨਤੀ ਕਰੇ ਤਾਂ ਹੇ ਗੁਰੂ ਪਿਆਰਿਓ, ਗੁਰਮੁਖੋ, ਪਰਮੇਸ਼ਰ ਦੀ ਆਰਾਧਨਾ ਕਰੋ ਤਾਂ ਪਰਮੇਸ਼ਰ ਦੀ ਆਰਾਧਨਾ ਦੇ ਨਾਲ ਜਿਹੜੇ ਤੁਹਾਡੇ ਕੰਮ ਨੇ ਉਹ ਪੂਰੇ ਹੋ ਜਾਣਗੇ। ਪਰ ਪਰਮੇਸ਼ਰ ਦੀ ਜਿਹੜੀ ਆਰਾਧਨਾ ਹੈ ਉਹ ਭਾਈ ਐਵੇਂ ਥੋੜ੍ਹੀ ਹੋ ਜਾਂਦੀ ਹੈ। ਜੇ ਕਿਤੋਂ ਕੋਈ ਸਮਾਨ ਲੈਣਾ ਹੈ ਤਾਂ ਉਹਦੇ ਬਦਲੇ ਕੋਈ ਵਸਤੂ ਦੇਣੀ ਪੈਂਦੀ ਹੈ, ਫੇਰ ਹੀ ਚੀਜ਼ ਪ੍ਰਾਪਤ ਹੁੰਦੀ ਹੈ। ਤਾਂ ਗੁਰੂ ਘਰ ਦੇ ਵਿੱਚ ਕੀ ਦੇਣਾ ਹੈ ਜਾਂ ਗੁਰੂ ਨੇ ਕੀ ਮੰਗਿਆ ਹੈ ਆਪਣੇ ਸਿੱਖ ਤੋਂ? ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਭਗਤ ਕਬੀਰ ਜੀ ਕਹਿੰਦੇ ਮਨ ਰੂਪੀ ਜਿਹੜੀ ਵਸਤੂ ਤੇਰੇ ਕੋਲ ਹੈ ਨਾ, ਉਹ ਤੈਨੂੰ ਆਪਣੇ ਗੁਰੂ ਨੂੰ ਭੇਟਾ ਕਰਨੀ ਪਊਗੀ, ਗੁਰੂ ਦੇ ਚਰਨਾਂ 'ਚ, ਫੇਰ ਤੈਨੂੰ ਪਰਮੇਸ਼ਰ ਦੇ ਨਾਮ ਦੀ ਪ੍ਰਾਪਤੀ ਹੋਏਗੀ। ਜਦੋਂ ਪਰਮੇਸ਼ਰ ਦੇ ਨਾਮ ਦੀ ਪ੍ਰਾਪਤੀ ਹੋਏਗੀ, ਫਿਰ ਪਰਮੇਸ਼ਰ ਦੇ ਨਾਮ ਨੂੰ ਜਪਣ ਦੇ ਨਾਲ ਅਚਿੰਤ ਕੰਮ ਕਰਹਿ ਪ੍ਰਭ ਤਿਨ ਕੇ, ਜਿਨ ਹਰਿ ਕਾ ਨਾਮ ਪਿਆਰਾ। ਫਿਰ ਜਿਹੜੇ ਤੇਰੇ ਮਨ ਦੇ ਫੁਰਨੇ ਨੇ ਨਾ, ਚੰਗੇ ਫੁਰਨੇ, ਪਰਮੇਸ਼ਰ ਇਸ ਤਰ੍ਹਾਂ ਪੂਰੇ ਕਰੇਗਾ, ਤੂੰ ਸੋਚਿਆ ਵੀ ਨਹੀਂ ਹੋਊਗਾ ਤੇ ਕਾਰਜ ਪਹਿਲਾਂ ਹੀ ਪੂਰੇ ਹੋ ਜਾਣਗੇ। ਇਸ ਕਰਕੇ ਇਹ ਪੰਕਤੀ ਨੂੰ ਆਪਣੇ ਹਿਰਦੇ 'ਚ ਧਾਰਨ ਕਰੀਏ। ਸੰਤਹੁ ਹਰਿ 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 ਆਰਾਧਹੁ, ਹਰਿ ਆਰਾਧ ਸਭੋ ਕਿਛ ਪਾਈਐ, ਸਭ ਕੁਝ ਪ੍ਰਾਪਤ ਹੋ ਜਾਂਦਾ। ਕਿੱਦਾਂ? ਕਾਰਜ ਸਗਲੇ ਸਾਧਹੁ। ਜੇ ਪਰਮੇਸ਼ਰ ਦਾ ਭਜਨ ਕਰੀਏ ਨਾ, ਤੇ ਫਿਰ ਸਾਰੇ ਕਾਰਜ ਆਪੇ ਰਾਸ ਹੋ ਜਾਂਦੇ। ਆਪਣਾ ਕਾਰਜ ਆਪ ਸਵਾਰਿਆ। ਸੋ ਰਹੋ ਵਿਚਾਰ ਸਤਿਗੁਰੂ ਸਾਹਿਬ ਕਿਰਪਾ ਕਰਨ, ਦਾਸ ਦੇ ਮਨ ਦੇ ਵਿੱਚ ਆਇਆ ਸੀ, ਆਪ ਜੀ ਨਾਲ ਸਾਂਝਾ ਕੀਤਾ ਜਾਵੇ ਉਪਦੇਸ਼। ਅਸਲ ਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਜਪਣ ਦਾ ਪਤਾ ਤਾਂ ਸਭ ਨੂੰ ਹੈ, ਪਰ ਪਰਮੇਸ਼ਰ ਦਾ ਨਾਮ ਜਪਦਾ ਉਹੀ ਹੈ ਜਿਹਦੇ ਤੇ ਬਖਸ਼ਿਸ਼ ਕਿਰਪਾ ਹੋਵੇ। ਕਿਰਪਾ ਕਰੇ ਜਿਸ ਪਾਰ ਬ੍ਰਹਮ ਹੋਵੈ ਸਾਧੂ ਸੰਗ, ਉਹਨੂੰ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਰੂਪੀ ਗੁਰੂ ਦੀ ਪ੍ਰਾਪਤੀ ਹੁੰਦੀ ਹੈ, ਜਿਹਦੇ ਤੇ ਗੁਰੂ ਦੀ ਕਿਰਪਾ ਹੋਵੇ। ਤੇ ਗੁਰੂ ਦੀ ਕਿਰਪਾ ਕਿੱਦਾਂ ਹੋਵੇਗੀ? ਪ੍ਰਭ ਕੀ ਉਸਤਤ ਕਰੋ ਦਿਨ ਰਾਤ। ਪ੍ਰਭੂ ਦੀ ਉਸਤਤ ਦਿਨ ਰਾਤ ਹਿਰਦੇ ਦੇ ਵਿੱਚ ਗਰੀਬੀ ਗਦਾ ਹਮਾਰੀ ਮਨ ਦੇ ਵਿੱਚ ਕਰਨਾ ਪਏਗਾ, ਫਿਰ ਬਖਸ਼ਿਸ਼ ਹੋਏਗੀ। ਫਿਰ ਜਦੋਂ ਬਖਸ਼ਿਸ਼ ਹੋਏਗੀ, ਫਿਰ ਹਰ ਆਰਾਧ ਸਭੋ ਕਿਛ ਪਾਈਐ, ਕਾਰਜ ਸਗਲੇ ਸਾਧਹੁ। ਚਿੰਤਾ ਨਹੀਂ ਕਰਨੀ ਕਿਸੇ ਵੀ ਚੀਜ਼ ਦੀ। ਜੋ ਹੋਆ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਹੁਕਮ ਦੇ ਵਿੱਚ ਰਹਿਣਾ ਬਸ। ਸੋ ਗੁਰੂ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।